14 15 ਦੀ ਦਰਮਿਆਨੀ ਰਾਤ ਜਿਹੜੀ ਇੱਕ ਬੰਦ ਭਾਗੀ ਘਟਨਾ ਹੋਈ ਸੀ ਜਿਹਦੇ ਵਿੱਚ ਮਰਮੂਨ ਗੁਰਸ਼ੇਰ ਸਿੰਘ ਦੀ ਕਿਰਤ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤਾਂ ਉਹਦੇ ਵਿੱਚ ਮੌਲੀ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ ਇੱਕ 15 ਤੋਂ 20 ਜਿਹੜੇ ਨਾਮ ਅਲੂ ਬੇਕਤੀ ਸੀ ਪ੍ਰਵਾਸੀ ਸੀਗੇ ਇਸ ਤੋਂ ਉਪਰੰਤ ਹੀ ਇਹਨਾਂ ਦੀ ਜਦੋਂ ਸਕਫਲ ਹੋਈ ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿੰਚ ਮਾਰਤੀ ਗੁਰਸੇਵ ਸਿੰਘ ਦੇ ਅਗਲੇ ਦਿਨ ਪੋਰਟਸ ਹਸਪੀਟਲ ਜਿਵੇਂ ਤੁਹਾਨੂੰ ਪਤਾ ਹੈ ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋਈ ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮਜ਼ ਜਿਹੜੀਆਂ ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਹੀ ਵੀ ਆਪਾਂ ਇਸ ਕ੍ਰਾਈਮ ਨੂੰ ਜਿਸ ਮੱਦੀ ਤਰੀਕੇ ਨਾਲ ਟ੍ਰੇਸ ਕਰਨਾ ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਜ਼ ਹੈ ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ ਆਠਾਪਟ ਹੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ ਤੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ ਐਸਐਚਓ ਫੇਸ 11 ਆਪ ਗਏ ਹੈ ਤੇ ਇੰਟਰ ਸਟੇਟ ਆਪਾਂ ਰੇਡਸ ਕਰਕੇ ਯੂਪੀ ਨੌਇਡਾ ਦਿੱਲੀ ਤੇ ਇਹਦੇ ਵਿੱਚ ਆਪਾਂ ਟੋਟਲ ਜੀ 12 ਜਿਹੜੇ ਮੇਨ ਬੰਦੇ ਉਹਨਾਂ ਦੀ ਰੈਸਟ ਪਾ ਲਈਏ ਤੇ ਇਸ ਤੋਂ ਇਹ ਦੋ ਬੰਦੇ ਜਿਹੜੇ ਉਹ ਨਵਾਲਗ ਨੇ ਉਹਨਾਂ ਨੂੰ ਹਾਰਪੂ ਸੁਧਾਰਤ ਭੇਜਿਆ ਗਿਆ ਤੇ 10 ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ ਜਿਹੜਾ ਸਲੈਂਡਰ ਹੈ ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿੱਲਚ ਹੈ ਉਹ ਆਪਾਂ ਰਿਕਵਰ ਕੀਤੀ ਹੈ ਤੇ ਇਹਦੇ ਵਿੱਚ ਮੈਂ ਸਲਾਗਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ ਤੇ ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੁਹਾਲੀ ਪੁਲਿਸ ਜਿਹੜੀ ਬਚਨਪਾਦ ਹੈ ਕੋਈ ਵੀ ਕ੍ਰਾਈਮ ਹੈਗਾ ਆਪਾਂ ਉਹਨੂੰ ਟ੍ਰੇਸ ਰਿਕਾਰਡ ਟਾਈਮ 'ਚ ਕਰਕੇ ਤੇ ਇੱਕ ਜਿਹੜਾ ਸੈਂਸ ਆਫ ਜਸਟਿਸ ਤੇ ਸੈਂਸ ਆਫ ক্লোਜ਼ਰ ਹੈ ਉਹ ਜਦੋਂ ਇਹ ਅਰਸ਼ਤਾ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ ਤੇ ਬਾਕੀ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਆਪਾਂ ਟ੍ਰੇਸ ਕਰਨ ਲਈ ਬਚਨਪਾਦ